ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਨਗਰ ਦੇ ਅੰਦਰ ਆਪਾਂ ਬਰਾਜੇ ਹਾਂ। ਮੈਂ ਉਹਨਾਂ ਦੀ ਗਾਥਾ ਆਪ ਜੀਆਂ ਦੇ ਤਾਈਂ ਸਾਂਝੀ ਕਰਾਂ, ਮੈਨੂੰ ਯਾਦ ਆਈ। ਕਲਗੀਧਰ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਨੇ, ਬੜੇ ਆਨੰਦ ਵਿੱਚ ਨੇ, ਬੜੇ ਰਸ ਵਿੱਚ ਨੇ। ਨਿਤਾ ਪ੍ਰਤੀ ਸੰਗਤਾਂ ਆਉਂਦੀਆਂ ਨੇ, ਹਾਜ਼ਰੀਆਂ ਲਗਾਉਂਦੀਆਂ ਨੇ। ਤੇ ਜਿੱਥੇ ਵੀ ਪਾਤਸ਼ਾਹ ਜੀ ਨਗਰ ਵਸਾਇਆ, ਕੋਈ ਵੀ ਨਗਰ, ਉੱਥੇ ਜਾਂ ਕੋਈ ਦਰਿਆ ਏ, ਜਾਂ ਪਵਿੱਤਰ ਨਦੀਆਂ ਨੇ, ਜਾਂ ਕੋਈ ਘਾਟ ਹੈ, ਉਸ ਘਾਟ ਦੇ ਉੱਤੇ ਪਾਤਸ਼ਾਹ ਨਗਰ ਵਸਾਏ। ਉਸ ਘਾਟ ਨੂੰ ਪਾਰ ਕਰਦਿਆਂ ਹੋਇਆਂ ਸੰਗਤਾਂ ਪਾਤਸ਼ਾਹ ਦੇ ਦਰਸ਼ਨ ਕਰਨ ਜਾਂਦੀਆਂ। ਉਸ ਮਲਾਹ ਦਾ ਨਾਮ ਹੈ ਭਾਈ ਸੈਦਾ। ਤੇ ਸੈਦਾ ਸੰਗਤਾਂ ਨੂੰ ਬਿਠਾਉਂਦਾ ਹੈ, ਪਾਰ ਕਰ ਦਿੰਦਾ ਹੈ, ਸੰਗਤਾਂ ਦੀਆਂ ਰੋਜ਼ ਪਿਆਰ ਭਰੀਆਂ ਗੱਲਾਂ ਸੁਣਦਾ ਹੈ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਾਬਤ ਇਹ ਕਿੰਨੀਆਂ ਪਿਆਰੀਆਂ, ਕਿੰਨੀਆਂ ਸੋਹਣੀਆਂ ਬਾਤਾਂ ਪਾਉਂਦੇ ਨੇ। ਇੱਕ ਦਿਨ ਸੱਜਾ ਵੀ ਪੁੱਛ ਲਿਆ, ਸੈਦਾ ਕਹਿਣ ਲੱਗਾ, ਤੁਸੀਂ ਨਿਤਾ ਪ੍ਰਤੀ ਮੇਰੇ ਬੇੜੇ ਵਿੱਚ ਬੈਠਦੇ ਹੋ, ਮੈਂ ਤੁਹਾਨੂੰ ਪਾਰ ਕਰਦਾ ਵਾਂ, ਜੋ ਪੈਸਾ ਟਕਾ ਮੈਂ ਵਸੂਲ ਕਰ ਲੈਂਦਾ ਵਾਂ, ਕਿਸੇ ਨੂੰ ਇੱਕ ਦਿਨ ਕੰਮ ਪੈ ਸਕਦਾ, ਦੋ ਦਿਨ ਪੈ ਸਕਦਾ, ਤੁਸੀਂ ਨਿਤਾ ਪ੍ਰਤੀ ਜਾਂਦੇ ਹੋ। ਸੰਗਤਾਂ ਕਹਿੰਦੀਆਂ ਹਾਂ। ਸੈਦਾ ਕਹਿਣ ਲੱਗਾ, ਰੋਜ਼ ਕੀ ਕਰਨ ਜਾਂਦੇ ਹੋ? ਤੇ ਸੰਗਤਾਂ ਨੇ ਜਵਾਬ ਦਿੱਤਾ, ਦਰਸ਼ਨ ਦੇਖ ਛੀਮਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਕੇ ਦੁੱਖੜੇ ਦੂਰ ਹੋ ਜਾਂਦੇ ਨੇ, ਦੁੱਖੜੇ ਟੁੱਟ ਜਾਂਦੇ ਨੇ। ਉਹਨਾਂ ਦੀਆਂ ਬਖਸ਼ਿਸ਼ਾਂ ਲੈਣ ਵਾਸਤੇ ਅਸੀਂ ਰੋਜ਼ ਜਾਂਦੇ ਹਾਂ। ਸੈਦਾ ਕਹਿਣ ਲੱਗਾ, ਜੇ ਇਹ ਬਖਸ਼ਿਸ਼ ਮੈਨੂੰ ਵੀ ਚਾਹੀਦੀ ਹੋਵੇ ਮਿਲ ਸਕਦੀ ਹੈ? ਸੰਗਤਾਂ ਕਹਿੰਦੀਆਂ ਹਾਂ, ਜ਼ਰੂਰ ਮਿਲ ਸਕਦੀ ਹੈ। ਭਾਈ ਸੈਦੇ ਦਾ ਨਾਂ ਪਾਵਨ ਲੰਗਰ ਹਾਲ ਬਣਿਆ ਹੈ। ਤੁਸੀਂ ਅਨੰਦਪੁਰ ਸਾਹਿਬ ਜਾਂਦੇ ਹੋ ਨਾ, ਅਨੰਦਪੁਰ ਸਾਹਿਬ ਤੋਂ ਤੁਸੀਂ ਨੰਗਲ ਡੈਮ ਵੱਲ ਨੂੰ ਜਾਓਗੇ ਨਾ, ਨੰਗਲ ਡੈਮ ਦੇ ਕੋਲ ਭਾਈ ਸੈਦੇ ਮਲਾਹ ਦਾ ਘਾਟ ਬਣਿਆ ਹੈ। ਲੰਗਰ ਹਾਲ ਭਾਈ ਸੈਦੇ ਦੇ ਮਲਾਹ ਦੇ ਨਾਮ ਤੇ ਹੈ। ਤੇ ਸੈਦਾ ਕਹਿਣ ਲੱਗਾ, ਮੇਰੇ ਕੋਲ ਐਨਾ ਸਮਾਂ ਨਹੀਂ, ਮੈਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਰੋਜ਼ ਦਰਸ਼ਨ ਕਰਨ ਜਾਇਆ ਕਰਾਂ। ਮੈਂ ਸੱਜੀ ਮਜ਼ਦੂਰੀ ਕਰਦਾ ਵਾਂ, ਜਿੰਨੀ ਕੋ ਵਟਕ ਹੁੰਦੀ ਹੈ ਮੇਰੇ ਘਰ ਦਾ ਗੁਜ਼ਾਰਾ ਮਸਾਂ ਚੱਲਦਾ ਏ।
ਤੇ ਸੰਗਤਾਂ ਕਹਿਣ ਲੱਗੀਆਂ, ਜੇ ਤੁਸੀਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਦਰਸ਼ਨ ਕਰਨ ਨਹੀਂ ਜਾ ਸਕਦੇ, ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਐਨੇ ਸਮਰੱਥ ਨੇ, ਐਨੇ ਬਖਸ਼ਿਸ਼ ਦੇ ਪਾਤਰ ਨੇ, ਉਹ ਦਰਸ਼ਨ ਦੇਣ ਵਾਸਤੇ ਤੇਰੇ ਘਾਟ ਤੇ ਪਹੁੰਚ ਜਾਣਗੇ। ਉਚਾਰਨ ਕਰੋ ਸਤਨਾਮ। ਤੇਰੇ ਘਾਟ ਤੇ ਪਹੁੰਚ ਜਾਣਗੇ। ਸੈਦਾ ਮਲਾਹ ਗੁਰੂ ਗੁਰੂ ਜਪਣ ਲੱਗਾ, ਦਿਨ ਰਾਤ ਗੁਰੂ ਦੇ ਚਰਨਾਂ ਦਾ ਧਿਆਨ ਧਰਦਾ ਹੈ, ਦਿਨ ਰਾਤ ਗੁਰੂ ਨੂੰ ਪਿਆਰ ਨਾਲ ਬੁਲਾਉਂਦਾ ਹੈ, ਸਤਿਗੁਰੂ ਜੀ ਮੇਰੇ ਨੇਤਰ ਤੁਹਾਡੇ ਦੀਦ ਨੂੰ ਤਰਸਦੇ ਪਏ ਨੇ, ਮੇਰੇ ਨੇਤਰ ਤੁਹਾਡੇ ਦਰਸ਼ਨਾਂ ਦੀ ਤਾਂਘ ਵਿੱਚ ਨੇ, ਮੇਰੇ ਨੇਤਰਾਂ ਵਿੱਚ ਤੁਹਾਡੇ ਦਰਸ਼ਨਾਂ ਦੀ ਪਿਆਸ ਹੈ। ਮੇਰਾ ਮਨ ਲੋਚੈ ਗੁਰੂ ਦਰਸ਼ਨ ਤਾਈ, ਬਿਲਬ ਕਰੈ ਚਾਤ੍ਰਿਕ ਨਿਆਈ, ਤ੍ਰਿਖਾ ਨਾ ਉਤਰੇ ਸ਼ਾਂਤ ਨ ਆਵੈ। ਮਹਾਰਾਜ ਜੀ, ਹੁਣ ਮੇਰੇ ਹਿਰਦੇ ਦੇ ਅੰਦਰ ਸ਼ਾਂਤੀ ਨਹੀਂ ਹੈ, ਉਹ ਤ੍ਰਿਸ਼ਨਾ ਤਦ ਹੀ ਮੁੱਕੇਗੀ ਜਦ ਤੁਹਾਡੇ ਦਰਸ਼ਨ ਹੋ ਜਾਣਗੇ, ਕਿਰਪਾ ਕਰੋ। ਮਹਾਰਾਜ ਜੀ ਨੇ ਘਾਟ ਤੇ ਸੁਨੇਹਾ ਭੇਜ ਦਿੱਤਾ, ਅੱਜ ਤੋਂ ਤੀਸਰੇ ਦਿਨ ਅਸੀਂ ਘਾਟ ਤੇ ਪਹੁੰਚਣਾ ਹੈ। ਅਸੀਂ ਘਾਟ ਪਾਰ ਕਰਕੇ ਰਾਜੇ ਦੇ ਕੋਲ ਜਾਣਾ ਹੈ। ਜਦੋਂ ਘਾਟ ਤੇ ਸੁਨੇਹਾ ਪਹੁੰਚਿਆ, ਜਿੰਨੀਆਂ ਵੀ ਬੇੜੀਆਂ ਵਾਲੇ ਸਨ ਸਾਰਿਆਂ ਨੇ ਆਪਣੀਆਂ ਬੇੜੀਆਂ ਜਿਹੜੀਆਂ ਸੀ ਸ਼ਿੰਗਾਰ ਲਈਆਂ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਆਉਂਦੇ ਪਏ ਨੇ ਤੇ ਇਹਨਾਂ ਬੇੜੀਆਂ ਨੂੰ ਸ਼ਿੰਗਾਰ ਲਈਏ ਕਿ ਕਲਗੀਧਰ ਪਾਤਸ਼ਾਹ ਖੁਸ਼ ਹੋ ਜਾਣ। ਜਿਹੜੀ ਬੇੜੀ ਸੋਹਣੀ ਸਜੀ ਹੋਏਗੀ ਉਹਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਆ ਕੇ ਸਵਾਰ ਹੋ ਜਾਣਗੇ। ਸਾਰਿਆਂ ਨੇ ਆਪਣੀਆਂ ਸੋਹਣੀਆਂ ਸੋਹਣੀਆਂ ਬੇੜੀਆਂ ਸਜਾ ਲਈਆਂ। ਸਜੀਆਂ ਹੋਈਆਂ ਬੇੜੀਆਂ ਦੇ ਨਾਲ ਜਦੋਂ ਸੈਦੇ ਮਲਾਹ ਦੀ ਬੇੜੀ ਆਣ ਕੇ ਖੜੀ ਹੋਈ ਨਾ, ਸੈਦੇ ਮਲਾਹ ਦੇ ਕੋਲ ਇੰਨਾ ਪੈਸਾ ਨਹੀਂ ਉਹ ਆਪਣੀ ਬੇੜੀ ਨੂੰ ਸਜਾ ਸਕੇ, ਆਪਣੀ ਬੇੜੀ ਦਾ ਸ਼ਿੰਗਾਰ ਕਰ ਸਕੇ। ਜਿੱਦਾਂ ਦੀ ਬੇੜੀ ਸੀ ਲਿਆ ਕੇ ਉਹਨਾਂ ਨੇ ਨਾਲ ਦੀਆਂ ਬੇੜੀਆਂ ਦੇ ਨਾਲ ਖੜੀ ਕਰ ਦਿੱਤੀ। ਉਹ ਜਿੰਨੇ ਵੀ ਬੇੜੀਆਂ ਵਾਲੇ ਸਨ ਸਾਰਿਆਂ ਨੇ ਆਖਿਆ ਵੀ ਤੇਰੀ ਬੇੜੀ ਦੇ ਕਾਰਨ ਸਾਡੀਆਂ ਬੇੜੀਆਂ ਦਾ ਸ਼ਿੰਗਾਰ ਖਤਮ ਹੋ ਰਿਹਾ ਹੈ, ਸਾਡੀਆਂ ਇੰਨੀਆਂ ਸੋਹਣੀਆਂ ਬੇੜੀਆਂ ਸਜੀਆਂ ਹੋਈਆਂ ਨੇ ਤੇ ਤੁਹਾਡੀ ਜਿਹੜੀ ਤੇਰੀ ਬੇੜੀ ਹੈ ਨਾ ਸਜਾਵਟ ਹੋਣ ਕਰਕੇ ਸਾਡੀਆਂ ਬੇੜੀਆਂ ਦਾ ਵੀ ਇਹ ਸ਼ਿੰਗਾਰ ਖਤਮ ਕਰ ਰਹੀ ਹੈ, ਪਾਸੇ ਲੈ ਜਾ। ਸੈਦੇ ਮਲਾਹ ਦੀ ਜਿਹੜੀ ਬੇੜੀ ਸੀ ਦੂਜੇ ਪਾਸੇ ਕਰਾ ਦਿੱਤੀ, ਆਪਣੀਆਂ ਸਜੀਆਂ ਹੋਈਆਂ ਬੇੜੀਆਂ ਇੱਕ ਪਾਸੇ ਕਰ ਲਈਆਂ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਘੋੜੇ ਤੇ ਸਵਾਰ ਹੋਏ, ਨਾਲ ਇੱਕੀ ਸਿੰਘਾਂ ਨੂੰ ਲਿਆ, ਇਸ ਘਾਟ ਤੇ ਪਹੁੰਚ ਗਏ।
ਸੈਦੇ ਦੀਆਂ ਅੱਖਾਂ ਬੰਦ ਨੇ, ਗੁਰੂ ਗੁਰੂ ਜਪ ਰਹੇ ਹੈ। ਜਿੰਨੀਆਂ ਵੀ ਸਜੀਆਂ ਹੋਈਆਂ ਬੇੜੀਆਂ ਨੇ, ਸਾਰਿਆਂ ਨੂੰ ਮਾਣ ਹੈ, ਸਾਰਿਆਂ ਨੂੰ ਹੰਕਾਰ ਵੀ ਹੈ ਵੀ ਮੇਰੀ ਬੇੜੀ ਸਭ ਤੋਂ ਸੋਹਣੀ ਸਜੀ ਹੋਈ ਹੈ, ਮੇਰੀ ਬੇੜੀ ਵਿੱਚ ਆਣ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਸਵਾਰ ਹੋਣਗੇ। ਕਿਉਂਕਿ ਇਹ ਤਾਂ ਸਾਰਿਆਂ ਨੂੰ ਪਤਾ ਸੀ ਨਾ ਵੀ ਜਿੰਦੀ ਬੇੜੀ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨ ਪੈ ਜਾਣ, ਉਹਨਾਂ ਦੀਆਂ ਪੌਂ ਬਾਰਾਂ ਹੋ ਜਾਣੀਆਂ। ਕਿਉਂ? ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋਈ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਨ ਥਾਪਨ ਸੋ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰੂ ਬੈਠਾ ਏ। ਇਹ ਤਾਂ ਸਾਰਿਆਂ ਨੂੰ ਪਤਾ ਸੀ ਵੀ ਜਿਸ ਬੇੜੀ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਚਰਨ ਪਾ ਦਿੱਤੇ ਨਾ, ਉਹਨਾਂ ਤੇ ਰਹਿਮਤਾਂ, ਉਹਨਾਂ ਤੇ ਬਖਸ਼ਿਸ਼ਾਂ ਹੋ ਜਾਣੀਆਂ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਘਾਟ ਤੇ ਆਏ, ਸਾਰੀਆਂ ਬੇੜੀਆਂ ਵੱਲ ਨਿਗਾਹ ਮਹਾਰਾਜ ਜੀ ਨੇ ਮਾਰੀ। ਆਪਣੀ ਨਜ਼ਰ ਜਿਹੜੀ ਸੀ ਨਾ, ਸਾਰੀਆਂ ਬੇੜੀਆਂ ਵੱਲ ਘੁਮਾਈ, ਸੈਦੇ ਮਲਾਹ ਦੀ ਬੇੜੀ ਨਜ਼ਰ ਨਾ ਆਈ। ਮਹਾਰਾਜ ਜੀ ਨੇ ਦੂਸਰੇ ਪਾਸੇ ਨਜ਼ਰ ਘੁਮਾ ਕੇ ਵੇਖਿਆ, ਇੱਕ ਪਾਸੇ ਅੱਖਾਂ ਬੰਦ ਨੇ, ਇੰਨਾ ਪਿਆਰ ਨਾਲ ਇਹ ਪਰਮਾਤਮਾ ਨੂੰ ਜਪ ਰਿਹਾ ਹੈ, ਸਤਿਗੁਰਾਂ ਨੂੰ ਜਪ ਰਿਹਾ ਹੈ ਵੀ ਅੱਖਾਂ ਦੇ ਵਿੱਚੋਂ ਨਾ ਹੰਝੂ ਵਹੀ ਜਾਂਦੇ ਹੈ। ਅੱਖਾਂ ਬੰਦ ਨੇ, ਅੱਖਾਂ ਮੁੰਦੀਆਂ ਹੋਈਆਂ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਸੈਦੇ ਦੀ ਬੇੜੀ ਦੇ ਕੋਲ ਆ ਕੇ ਕਹਿੰਦੇ, ਸੈਦਿਆ, ਜਿਹਨੂੰ ਯਾਦ ਕਰਦਾ ਉਹ ਤੇਰੇ ਸਾਹਮਣੇ ਹੈ, ਉਚਾਰਨ ਕਰੋ ਸਤਨਾਮ, ਖੋਲ ਅੱਖਾਂ। ਸੈਦੇ ਮਲਾਹ ਨੇ ਅੱਖਾਂ ਖੋਲੀਆਂ। ਮਹਾਰਾਜ ਜੀ ਦੀ ਪਵਿੱਤਰ ਬਾਣੀ ਦਾ ਬਚਨ ਹੈ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ। ਮਹਾਰਾਜ ਜੀ ਦੇ ਦਰਸ਼ਨ ਕੀਤੇ, ਤਨ ਮਨ ਨਿਹਾਲ ਹੋ ਗਿਆ। ਮਹਾਰਾਜ ਜੀ ਕਹਿੰਦੇ, ਸੈਦਿਆ, ਆਪਣੇ ਬੇੜੀ 'ਚ ਬਿਠਾ ਕੇ ਸਾਨੂੰ ਪਾਰ ਕਰੇਗਾ? ਭੁੱਬਾਂ ਨਿਕਲ ਗਈਆਂ। ਕਹਿੰਦਾ, ਮਹਾਰਾਜ ਜੀ, ਇਹ ਵੀ ਪੁੱਛਣ ਵਾਲੀ ਗੱਲ ਹੈ, ਆ ਜਿੰਨੇ ਵੀ ਆਏ ਨੇ ਤੁਹਾਡੇ ਚਰਨ ਪਵਾਉਣ ਵਾਸਤੇ ਸਾਰੀਆਂ ਬੇੜੀਆਂ ਸ਼ਿੰਗਾਰੀਆਂ ਸ਼ਿੰਗਾਰੀ ਬੈਠੇ ਨੇ। ਮਹਾਰਾਜ ਜੀ ਆਓ ਕਿਰਪਾ ਕਰੋ, ਚਰਨ ਪਾਓ। ਮਹਾਰਾਜ ਜੀ ਇੱਕੀ ਸਿੰਘਾਂ ਦੇ ਸਮੇਤ ਬੇੜੀ ਤੇ ਸਵਾਰ ਹੋ ਗਏ। ਸੈਦੇ ਮਲਾਹ ਨੇ ਚੱਪੂ ਚਲਾਇਆ, ਉਸ ਘਾਟ ਤੋਂ ਮਹਾਰਾਜ ਜੀਆਂ ਨੂੰ ਪਾਰ ਕਰ ਦਿੱਤਾ। ਜੋ ਘਾਟ ਤੋਂ ਪਾਰ ਹੋ ਗਏ ਨਾ, ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਦਇਆ ਸਿੰਘ ਜੀ, ਪੁੱਛੋ ਸੈਦੇ ਦੇ ਕੋਲੋਂ ਕਿੰਨੀ ਮਾਇਆ ਹੋ ਗਈ, ਇਹਨੇ ਸਾਨੂੰ ਪਾਰ ਕੀਤਾ ਹੈ। ਤੇ ਜਿਹੜਾ ਵੀ ਕੋਈ ਆ ਕੇ ਸਵਾਰੀ ਕਰਦਾ ਹੈ, ਉਹਦੇ ਕੋਲੋਂ ਦੋ ਚਾਰ ਟਕੇ ਲੈ ਕੇ ਇਹ ਪਾਰ ਕਰ ਦਿੰਦਾ ਹੈ। ਪੁੱਛੋ ਸਾਡੇ ਕਿੰਨੇ ਪੈਸੇ ਬਣ ਗਏ? ਭਾਈ ਦਇਆ ਸਿੰਘ ਨੇ ਬੜੇ ਪਿਆਰ ਨਾਲ ਜਾ ਕੇ ਪੁੱਛਿਆ, ਸੈਦਾ ਜੀ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਬਚਨ ਹੈ, ਕਿੰਨਾ ਕਿਰਾਇਆ ਹੋਇਆ? ਸੈਦਾ ਕਹਿਣ ਲੱਗਾ, ਮਹਾਰਾਜ ਜੀ ਤੁਹਾਡੇ ਕੋਲੋਂ ਕਿਰਾਇਆ ਕਦੇ ਵੀ ਨਹੀਂ। ਭਾਈ ਦਇਆ ਸਿੰਘ ਜੀ ਪੁੱਛਦੇ ਨੇ, ਕਿਉਂ? ਸੈਦਾ ਮਲਾਹ ਕਹਿਣ ਲੱਗਾ, ਪਾਤਸ਼ਾਹ ਤੇਰੇ ਤੇ ਮੇਰੀ ਹੈ ਜਾਤ ਇੱਕੋ, ਤੂੰ ਵੀ ਮਲਾਹ ਤੇ ਮੈਂ ਵੀ ਮਲਾਹ। ਉਚਾਰਨ ਕਰੋ ਸਤਨਾਮ। ਸਿੰਘ ਕਹਿਣ ਲੱਗੇ, ਇਹ ਕਿੱਦਾਂ ਹੋ ਸਕਦਾ ਹੈ? ਤੂੰ ਇੱਕ ਮਾਮੂਲੀ ਜਿਹਾ ਮਲਾਹ ਏ ਤੇ ਪਾਤਸ਼ਾਹ ਨੂੰ ਆਪਣੇ ਨਾਲ ਮਿਲਾਈ ਜਾਂਦਾ। ਕਹਿੰਦਾ ਬਸ ਆਹੀ ਤਾਂ ਫਰਕ ਹੈ, ਪਾਤਸ਼ਾਹ ਭਵ ਸਾਗਰ ਤੋਂ ਪਾਰ ਕਰਨ ਵਾਲੇ ਵੱਡੇ ਮਲਾਹ ਨੇ ਤੇ ਮੈਂ ਛੋਟਾ ਜਿਹਾ ਘਾਟ ਪਾਰ ਕਰਨ ਵਾਲਾ ਮਲਾਹ ਵਾਂ। ਜਾਤ ਸਾਡੀ ਇੱਕੋ ਹੈ। ਪੁਰਾਣਾ ਸਮਾਂ ਕਦੇ ਤੱਕਿਓ, ਦਰਜੀ ਦਰਜੀ ਦੇ ਕੋਲੋਂ ਕਦੇ ਸਵਾਈ ਨਹੀਂ ਸੀ ਲੈਂਦਾ, ਲੋਹਾਰ ਲੋਹਾਰ ਦੇ ਕੋਲੋਂ ਬਣਵਾਈ ਨਹੀਂ ਸੀ ਲੈਂਦਾ, ਸੁਨਿਆਰ ਸੁਨਿਆਰ ਦੇ ਕੋਲੋਂ ਬਣਵਾਈ ਨਹੀਂ ਸੀ ਲੈਂਦਾ। ਅੱਜ ਵੀ ਕਈ ਮਹਿਕਮੇ ਨੇ, ਰੋਡਵੇਜ਼ ਦਾ ਮਹਿਕਮਾ ਤੁਸੀਂ ਵੇਖ ਲਵੋ, ਜਿਹੜਾ ਰੋਡਵੇਜ਼ ਦੇ ਵਿੱਚ ਕੰਮ ਕਰਦਾ ਉਹਦੀ ਟਿਕਟ ਕਦੇ ਨਹੀਂ ਕੱਟੀ ਜਾਂਦੀ, ਪਤਾ ਵੀ ਸਾਡੇ ਮਹਿਕਮੇ ਦਾ ਹੈ। ਕਹਿੰਦਾ ਮਹਾਰਾਜ ਜੀ ਕਿਵੇਂ ਮੰਗਾ ਮਜ਼ਦੂਰੀ ਆਪ ਪਾਸੋਂ, ਤੂੰ ਵੀ ਮਲਾਹ ਤੇ ਮੈਂ ਵੀ ਮਲਾਹ। ਮਹਾਰਾਜ ਜੀ ਕਹਿੰਦੇ ਨਹੀਂ, ਕੁਛ ਤਾਂ ਲੈ ਲੈ ਨਾ। ਕਹਿੰਦਾ ਮਹਾਰਾਜ ਜੀ ਤੁਸੀਂ ਮੇਰੇ ਘਾਟ ਆਏ, ਮੈਂ ਤੁਹਾਨੂੰ ਪਾਰ ਕੀਤਾ ਹੈ, ਕੱਲ ਨੂੰ ਮੈਂ ਤੁਹਾਡੇ ਘਾਟ ਆਵਾਂ ਤੇ ਮੈਨੂੰ ਭਵ ਸਾਗਰ ਪਾਰ ਕਰਾ ਦੇਣਾ। ਉਚਾਰਨ ਕਰੋ ਸਤਨਾਮ। ਇਹਦੀ ਭੇਟਾ ਆਈ ਹੈ। ਅੱਜ ਮੈਂ ਤੁਹਾਡੇ ਘਾਟ ਆਇਆ, ਅੱਜ ਤੁਸੀਂ ਮੇਰੇ ਘਾਟ ਆਏ, ਮੈਂ ਤੁਹਾਨੂੰ ਪਾਰ ਕੀਤਾ, ਕੱਲ ਨੂੰ ਮੈਂ ਤੁਹਾਡੇ ਘਾਟ ਆਵਾਂ, ਮੈਨੂੰ ਪਾਰ ਕਰ ਦੇਣਾ। ਤੇ ਪਾਤਸ਼ਾਹ ਜੀ ਨਾ ਬੜੇ ਪਿਆਰ ਵਿੱਚ ਆਏ, ਕਹਿਣ ਲੱਗੇ, ਸੈਦਿਆ ਤੂੰ ਸਾਨੂੰ ਪ੍ਰੇਮ ਦੀਆਂ ਬੋਲੀਆਂ ਮਾਰੀਆਂ ਨੇ, ਸੈਦਿਆ ਤੂੰ ਸਾਨੂੰ ਪ੍ਰੇਮ ਦੀਆਂ ਬੋਲੀਆਂ ਮਾਰੀਆਂ ਨੇ, ਤੂੰ ਤਾਂ ਇੱਕੀ ਸਿੰਘਾਂ ਨੂੰ ਪਾਰ ਕੀਤਾ ਜਾਂ ਇੱਕੀ ਕੁੱਲਾਂ ਅਸੀਂ ਤੇਰੀਆਂ ਤਾਰੀਆਂ ਨੇ। ਉਚਾਰਨ ਕਰੋ ਸਤਨਾਮ। ਇੱਕੀ ਕੁੱਲਾਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸੈਦੇ ਦੀਆਂ ਤਾਰ ਦਿੱਤੀਆਂ, ਸੱਤ ਦਾਦਕਿਆਂ ਦੀਆਂ, ਸੱਤ ਸਹੁਰਿਆਂ ਦੀਆਂ, ਸੱਤ ਨਾਨਕਿਆਂ ਦੀਆਂ। ਕਹਿੰਦੇ ਜਾ ਸੈਦਿਆ, ਤੇਰੀਆਂ ਇੱਕੀ ਕੁੱਲਾਂ ਜਿਹੜੀਆਂ ਨੇ ਨਾ ਅਸੀਂ ਤਾਰ ਦਿੱਤੀਆਂ, ਪਾਰ ਉਤਾਰਾ ਕਰ ਦਿੱਤਾ। ਇਸ ਵਾਸਤੇ ਪਿਆਰਿਓ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਜਿੰਨੇ ਵੀ ਕਲਗੀਧਰ ਪਾਤਸ਼ਾਹ ਨਾਲ ਪਿਆਰ ਕੀਤਾ ਨਾ, ਪਾਤਸ਼ਾਹ ਨੇ ਓਹਲਾ ਕੋਈ ਨਹੀਂ ਰੱਖਿਆ।
ਰਹਿਮਤਾਂ ਦਾ ਮੀਂਹ ਵਰਸਾ ਕੇ, ਰਹਿਮਤਾਂ ਦਾ ਭੰਡਾਰਾ ਭਰ ਕੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਨੂੰ ਬਖਸ਼ਿਸ਼ ਕੀਤਾ। ਇਸ ਵਾਸਤੇ ਊਠਤ ਬੈਠਤ ਸੋਵਤ ਨਾਮ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਪਰਮਾਤਮਾ ਦਾ ਨਾਮ ਜਪੀਏ, ਸਿਮਰਨ ਕਰੀਏ, ਇਬਾਦਤ ਕਰੀਏ। ਜਪ ਤਪ ਸਮਾਗਮਾਂ ਦੇ ਵਿੱਚ ਆਪ ਨਿਤਾ ਪੱਤਰੀ ਹਾਜ਼ਰੀਆਂ ਲਗਵਾ ਰਹੇ ਹੋ। ਸਤਿਗੁਰੂ ਜੀ ਇਸੇ ਤਰ੍ਹਾਂ ਇਹ ਸੇਵਾਵਾਂ ਲੈਂਦੇ ਰਹਿਣ। ਭਾਦਰੋਂ ਦੇ ਮਹੀਨੇ ਦੇ ਅੰਦਰ ਜੋ ਕਿ ਜਲਾਲਾਬਾਦ ਤੋਂ ਸੰਤ ਬਾਬਾ ਬਲਜੀਤ ਸਿੰਘ ਜੀ, ਉਹਨਾਂ ਦੇ ਸਮੂਹ ਸੰਗਤਾਂ ਦੇ ਵੱਲੋਂ ਜੋ ਇੱਥੇ ਲੰਗਰ ਦੀਆਂ ਸੇਵਾਵਾਂ ਚੱਲਦੀਆਂ ਨੇ, ਇਸ ਵਾਰ ਵੀ ਸਮੇਤ ਜਥੇ ਬਾਬਾ ਜੀ ਪਹੁੰਚਣਗੇ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਲੰਗਰ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਚੱਲਦੀਆਂ ਰਹਿਣ। ਸਮੂਹ ਸੰਗਤਾਂ ਦਾ, ਸਮੂਹ ਪ੍ਰਬੰਧਕ ਜਨਾਂ ਦਾ, ਬਾਬਾ ਜੀ ਹੋਰਾਂ ਦਾ ਤਹਿ ਦਿਲ ਤੋਂ ਧੰਨਵਾਦ। ਮੇਰੇ ਵੀਰ ਲਾਈਵ ਕਰ ਰਹੇ ਨੇ, ਉਹਨਾਂ ਦਾ ਵੀ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ। ਮਿਲ ਕੇ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।